ਉਹਨਾਂ ਨੇ ਬੜਾ ਖੂਬਸੂਰਤ ਕੰਮ ਕੀਤਾ ਹੈ। ਉਹਨਾਂ ਨੂੰ ਬਹੁਤ ਘੱਟ ਸਮਾਂ ਮਿਲਿਆ, ਬਹੁਤ ਘੱਟ ਸਮਾਂ ਦਿੱਤਾ ਪਰਮਾਤਮਾ ਨੇ, ਪਰ ਉਹ ਆਪਣੇ ਕੰਮ ਦੇ ਥਰੂ ਸਾਡੇ ਸਾਰਿਆਂ 'ਚ ਹਮੇਸ਼ਾ ਜ਼ਿੰਦਾ ਰਹਿਣਗੇ। ਫਿਲਮ ਖੂਬਸੂਰਤ ਹੈ, ਉਸ ਤੋਂ ਵੀ ਵੱਡੀ ਚੀਜ਼ ਇਹ ਹੈ ਕਿ ਇੱਕ ਬੜੀ ਖੂਬਸੂਰਤ ਯਾਦ ਬਣ ਕੇ ਰਹੂਗੀ ਇਹ ਸਾਡੇ ਵਾਸਤੇ, ਜਵੰਦੇ ਦੇ ਸਰੋਤਿਆਂ ਵਾਸਤੇ, ਉਹਨਾਂ ਦੀ ਮਦਰ ਵਾਸਤੇ, ਫੈਮਿਲੀ ਵਾਸਤੇ।
ਗਾਣੇ ਸੁਣੇ ਸੀਗੇ ਉਹਨਾਂ ਦੇ, ਹਨਾ, ਹਰ ਕਿਸੇ ਨੂੰ ਆਪਣੇ ਨਾਲ ਜੋੜ ਲੈਂਦੇ ਨੇ। ਸੋ ਫਿਲਮ ਦੇਖ ਕੇ ਵੀ ਕਿੱਦਾਂ ਦਾ ਅਹਿਸਾਸ ਹੈ?
ਖੂਬਸੂਰਤ ਯਾਦ ਹੈ ਕਿਉਂਕਿ ਉਹਨਾਂ ਦੀ ਆਖਰੀ ਫਿਲਮ ਹੈ ਔਰ ਮੈਨੂੰ ਲੱਗਦਾ ਕਿ ਇਹ ਹਿੱਕ ਨਾਲ ਲਾਉਣ ਵਾਲੀ ਫਿਲਮ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਫਿਲਮ ਯਮਲਾ ਦੇ ਪ੍ਰੀਮੀਅਰ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ। ਸਾਡੇ ਨਾਲ ਅਮਨ ਸਰ ਔਰ preetharpal ਜੀ ਹੈਗੇ ਨੇ, ਫਿਲਮ ਦੇਖਣ ਦੇ ਲਈ ਆਏ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਪ੍ਰੀਤ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, thank you so much. So
film ਦੇਖ ਰਹੇ ਹੋ, ਕਿੱਦਾਂ ਦਾ ਅਹਿਸਾਸ ਆ? Rajvir ਨੂੰ ਅਸੀਂ ਡੈਫੀਨਿਟਲੀ ਸਾਰੇ ਮਿਸ ਕਰ ਰਹੇ ਹਾਂ, ਲੇਕਿਨ ਐਦਾਂ ਨਹੀਂ ਮਹਿਸੂਸ ਹੋ ਰਿਹਾ ਕਿ ਉਹ ਸਾਡੇ ਵਿੱਚ ਨਹੀਂ ਹੈ, ਰਾਈਟ?
ਹਾਂ, ਦੇਖੋ, ਉਹਨਾਂ ਨੇ ਬੜਾ ਖੂਬਸੂਰਤ ਕੰਮ ਕੀਤਾ ਹੈ। ਉਹਨਾਂ ਨੂੰ ਬਹੁਤ ਘੱਟ ਸਮਾਂ ਮਿਲਿਆ, ਬਹੁਤ ਘੱਟ ਸਮਾਂ ਦਿੱਤਾ ਪਰਮਾਤਮਾ ਨੇ, ਪਰ ਉਹ ਆਪਣੇ ਕੰਮ ਦੇ ਥਰੂ ਸਾਡੇ ਸਾਰਿਆਂ 'ਚ ਹਮੇਸ਼ਾ ਜ਼ਿੰਦਾ ਰਹਿਣਗੇ। ਉਹਨਾਂ ਦੀਆਂ ਫਿਲਮਾਂ, ਉਹਨਾਂ ਦੇ ਗਾਣੇ ਸਾਡੇ ਵਿੱਚ ਰਹਿਣਗੇ ਔਰ ਗਾਣਿਆਂ ਦੇ ਥਰੂ, ਫਿਲਮਾਂ ਦੇ ਥਰੂ ਉਹ ਹਮੇਸ਼ਾ ਸਾਡੇ 'ਚ ਵਸਦੇ ਰਹਿਣਗੇ। ਫਿਲਮ ਖੂਬਸੂਰਤ ਹੈ, ਉਸ ਤੋਂ ਵੀ ਵੱਡੀ ਚੀਜ਼ ਇਹ ਹੈ ਕਿ ਇੱਕ ਬੜੀ ਖੂਬਸੂਰਤ ਯਾਦ ਬਣ ਕੇ ਰਹੂਗੀ ਇਹ ਸਾਡੇ ਵਾਸਤੇ, ਜਵੰਦੇ ਦੇ ਸਰੋਤਿਆਂ ਵਾਸਤੇ, ਉਹਨਾਂ ਦੀ ਮਦਰ ਵਾਸਤੇ, ਫੈਮਿਲੀ ਵਾਸਤੇ ਔਰ ਜਿਹੜੀ ਸਾਡੀ ਫਿਲਮ ਇੰਡਸਟਰੀ ਹੈ, ਮਿਊਜ਼ਿਕ ਇੰਡਸਟਰੀ ਹੈ, ਉਹਨਾਂ ਵਾਸਤੇ। ਸੋ ਇਹ ਬੜੀ ਖੂਬਸੂਰਤ ਖੂਬਸੂਰਤ ਯਾਦ ਹੈ ਕਿਉਂਕਿ ਉਹਨਾਂ ਦੀ ਆਖਰੀ ਫਿਲਮ ਹੈ ਔਰ ਮੈਨੂੰ ਲੱਗਦਾ ਕਿ ਇਹ ਹਿੱਕ ਨਾਲ ਲਾਉਣ ਵਾਲੀ ਫਿਲਮ ਹੈ। ਅਤੇ ਮੈਂ ਸਾਰੀ ਆਡੀਅੰਸ ਨੂੰ ਅਪੀਲ ਕਰਾਂਗਾ, ਅਮਨ ਭਾਜੀ ਉਹਨਾਂ ਨੂੰ ਮੈਂ ਮੁਬਾਰਕਬਾਦ ਵੀ ਦਿੰਦਾ ਕਿ ਇਹਨਾਂ ਨੇ ਬੜਾ ਖੂਬਸੂਰਤ ਉਪਰਾਲਾ ਕੀਤਾ। ਆਡੀਅੰਸ ਨੂੰ ਅਪੀਲ ਕਰਾਂਗੇ ਕਿ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਵੀ ਤੁਸੀਂ ਇਸ ਫਿਲਮ ਨੂੰ ਦੇਖ ਸਕਦੇ ਹੋ, ਕਿਉਂਕਿ ਅਸੀਂ ਸਾਰੇ ਜਵੰਦੇ ਨੂੰ ਬਹੁਤ ਪਿਆਰ ਕਰਦੇ ਸੀਗੇ। ਬੜਾ ਖੂਬਸੂਰਤ ਇਨਸਾਨ ਸੀ, ਕਲਾਕਾਰ, ਕਿਉਂਕਿ ਅਸੀਂ ਇਸ ਇੰਡਸਟਰੀ 'ਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ। ਕਲਾਕਾਰ ਹੋਣਾ ਇੱਕ ਡਿਫਰੈਂਟ ਮੈਟਰ ਹੈ, ਵਧੀਆ ਕਲਾਕਾਰ ਹੋਣਾ ਵੀ ਇੱਕ ਅਲੱਗ ਚੀਜ਼ ਹੈ, ਬਟ ਵਧੀਆ ਇਨਸਾਨ ਹੋਣਾ ਉਸ ਤੋਂ ਵੀ ਵੱਡੀ ਚੀਜ਼ ਹੈ, ਕਿਉਂਕਿ ਪਰਮਾਤਮਾ ਦੀ ਨਿਆਮਤ ਹੈ। ਸੋ ਜਵੰਦਾ ਬੜਾ ਪਿਆਰਾ ਇਨਸਾਨ ਸੀਗਾ। ਬਹੁਤ ਮਿਹਨਤ ਕਰਕੇ ਇਨਸਾਨ ਇੱਥੋਂ ਤੱਕ ਪਹੁੰਚਦਾ ਜਿਹੜਾ ਉਹਨਾਂ ਨੇ ਮੁਕਾਮ ਹਾਸਲ ਕੀਤਾ, ਰਾਈਟ, ਬਟ ਪਰਮਾਤਮਾ ਨੇ ਉਹਨਾਂ ਨੂੰ ਹੰਢਾਉਣ ਦਾ ਮੌਕਾ ਨਹੀਂ ਦਿੱਤਾ।
ਬਿਲਕੁਲ। ਸੋ ਅਮਨ ਸਰ, ਤੁਸੀਂ ਵੀ ਬੈਕਐਂਡ ਤੋਂ ਬਹੁਤ ਸਪੋਰਟ ਕਰ ਰਹੇ ਹੋ ਫਿਲਮ ਯਮਲਾ ਨੂੰ ਔਰ ਘਰ ਘਰ ਵਿੱਚ ਪਹੁੰਚਾ ਰਹੇ ਹੋ ਫਿਲਮ ਨੂੰ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਲਮ ਯਮਲਾ ਬਾਰੇ?
ਬਸ ਮੈਂ ਤਾਂ ਇਹੀ ਕਹਿ ਰਿਹਾ, ਸਾਰੇ ਜਣੇ ਪਲੀਜ਼ 28 ਨੂੰ ਰਿਲੀਜ਼ ਹੋਣੀ ਆ ਤੇ ਸਾਰੇ ਇੱਕ ਵਾਰ ਪਲੀਜ਼ ਦੇਖ ਕੇ ਜ਼ਰੂਰ ਆਇਓ। ਕੋਈ ਫਿਲਮ ਦੇਖ ਕੇ ਸਾਰੇ ਐਪਰੀਸ਼ੀਏਟ ਕਰਨਗੇ ਇਸ ਫਿਲਮ ਨੂੰ ਬਹੁਤ ਜ਼ਿਆਦਾ ਜੀ।
ਸੋ ਐਕਟਿੰਗ Rajvir ਦੀ ਕਿਵੇਂ ਦੀ ਲੱਗ ਰਹੀ? ਕਿਉਂਕਿ ਡਾਇਲੋਗ ਡਿਲੀਵਰੀ ਦਾ ਟਾਈਮਿੰਗ ਅਸੀਂ ਦੇਖ ਰਹੇ ਹਾਂ ਨਾ, ਅਸੀਂ ਇੰਜੋਏ ਕਰ ਪਾ ਰਹੇ ਉਹਨਾਂ ਦੇ ਪੰਚਸ ਨੂੰ। ਸੋ ਗਾਣੇ ਸੁਣੇ ਸੀਗੇ ਉਹਨਾਂ ਦੇ, ਹਨਾ, ਹਰ ਕਿਸੇ ਨੂੰ ਆਪਣੇ ਨਾਲ ਜੋੜ ਲੈਂਦੇ ਨੇ। ਸੋ ਫਿਲਮ ਦੇਖ ਕੇ ਵੀ ਕਿੱਦਾਂ ਦਾ ਅਹਿਸਾਸ ਆ ਤੁਹਾਡਾ?
ਬਹੁਤ ਵਧੀਆ ਲੱਗਿਆ ਮੈਨੂੰ, ਕਿਉਂਕਿ ਐਜ਼ ਐਨ ਐਕਟਰ ਮੈਂ ਪਹਿਲੀ ਵਾਰੀ ਵੇਖਿਆ ਔਰ ਮੈਂ ਦੋ ਚਾਰ ਫਿਲਮਾਂ ਕੀਤੀਆਂ, ਮੈਨੂੰ ਪਤਾ ਵੀ ਪਰਦੇ 'ਤੇ ਕਿਸੇ ਨੂੰ ਦੇਖਣਾ ਬਹੁਤ ਈਜ਼ੀ ਹੈ, ਬਟ ਤੁਸੀਂ ਕੰਮ ਕਰਨਾ, ਜਿਹੜੇ ਐਕਸਪ੍ਰੈਸ਼ਨ ਦੇਣੇ ਔਰ ਕਰੈਕਟਰ ਨੂੰ ਫੜਨਾ ਬਹੁਤ ਔਖਾ ਹੁੰਦਾ। ਸੋ ਜਵੰਦਾ ਵੀਰ ਨੇ ਬਹੁਤ, ਮੈਨੂੰ ਨਹੀਂ ਪਤਾ ਉਹਨਾਂ ਦੀ ਪਹਿਲੀ ਫਿਲਮ ਹੈ ਜਾਂ ਦੂਸਰੀ ਫਿਲਮ ਹੈ।
ਦੂਸਰੀ।
ਦੂਸਰੀ ਫਿਲਮ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਮਿਊਜ਼ੀਕਲ ਫਿਲਮ ਹੈ, ਇੱਕ ਮਿਊਜ਼ੀਕਲ ਰੋਮਾਂਟਿਕ ਫਿਲਮ ਹੈ।
ਰਾਈਟ ਰਾਈਟ
ਸੋ ਮੈਨੂੰ ਲੱਗਦਾ ਕਿ ਉਹ ਸਾਡੇ ਦਿਲ ਦੇ ਤਾਂ ਵੀ ਨੇੜੇ ਆ, ਸਾਨੂੰ ਤਾਂ ਵੀ ਚੰਗੀ ਲੱਗ ਰਹੀ ਹੈ ਕਿ ਉਹ ਸਾਡੀ ਸਾਰਿਆਂ ਦੀ ਕਹਾਣੀ ਹੈ, ਕਿਤੇ ਨਾ ਕਿਤੇ ਅਸੀਂ ਮਿਹਨਤ ਕਰਕੇ ਸਾਰੇ ਇੱਥੋਂ ਤੱਕ ਪਹੁੰਚਦੇ ਹਾਂ। ਸੋ ਬੜੀ ਖੂਬਸੂਰਤ ਮੂਵੀ, ਮੈਂ ਸਾਰੇ ਆਡੀਅੰਸ ਨੂੰ ਇਹੀ ਬੇਨਤੀ ਕਰੂੰਗਾ ਕਿ ਅਸੀਂ ਉਹਦੇ ਗੀਤਾਂ ਨੂੰ ਜਿਵੇਂ ਪਿਆਰ ਦਿੱਤਾ ਔਰ ਤੁਸੀਂ ਇਹ ਮੰਨ ਕੇ ਚੱਲੋ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹ ਫਿਲਮ ਜਿਹੜੀ ਹੈ ਤੁਸੀਂ ਤੁਹਾਡੇ ਘਰ ਘਰ ਪਹੁੰਚੇ, ਤੁਹਾਡੀਆਂ ਨਜ਼ਰਾਂ ਦੇ ਵਿੱਚੋਂ ਨਿਕਲ ਕੇ ਜਾਵੇ ਔਰ ਤੁਸੀਂ ਜਵੰਦੇ ਨੂੰ ਇੱਕ ਖੂਬਸੂਰਤ ਸ਼ਰਧਾਂਜਲੀ ਦਿਓ। So thank you so much.
Thank you, thank you Preet ji, thank you sir.
Thank you.
ਸੋ ਇਹ ਸੀ ਜੀ ਮੇਰੇ ਨਾਲ preetharpal, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਫਿਲਮ ਯਮਲਾ ਨੂੰ ਲੈ ਕੇ। ਸੋ ਤੁਸੀਂ ਵੀ ਫਿਲਮ ਨੂੰ ਫੁੱਲ ਸਪੋਰਟ ਕਰਨੀ ਹੈ। ਧੰਨਵਾਦ।